ਅਜਤੋਂ ਜੇ ਜੇ ਪਹਿਲਾਂ ਅਸੀਂ ਮੰਨ ਸਰ ਦੀ ਸਰਕਾਰ ਨੂੰ ਵੋਟ ਦੇਖਦੇ ਹੋਏ ਵੋਟਾਂ ਪਾਈਆਂ ਸੀਗੀਆਂ ਅੱਜ ਤੱਕ ਕਿਸੇ ਨੂੰ ਵੀ ਕੋਈ ਇਨਸਾਫ ਨਹੀਂ ਹੋਇਆ ਉਦੋਂ ਹੀ ਜ਼ਿਆਦੇ ਗੁੰਡਾਗਰਦੀ ਵਧੀ ਪਈ ਹੈ ਜੀ ਛੁੱਠੇ ਬੱਚੇ ਸਰ ਤੇ ਬਦਜੋਈ ਜਾਂਦੇ ਨੇ ਜਿਹੜੇ ਲੁਟੇੜੇ ਨੇ ਉਹਨਾਂ ਨੂੰ ਕਿਸੇ ਨੂੰ ਫੜਿਆ ਨਹੀਂ ਜਾਂਦਾ ਜਿਹਦੇ ਪਹਿਲਾਂ ਕਦੇ ਸਾਡਾ ਕੋਈ ਵਾਕਿਆ ਨਹੀਂ ਹੋਇਆ ਸੀ ਜੇ ਹੁਣ 2 ਸਾਲਾਂ ਤੋਂ ਸਾਡੇ ਪੰਪਾ ਦੇ ਲੋਕਾਂ ਨੂੰ ਰਹਿਣਾ ਦੁੱਬ ਰਿਹਾ ਵਿਵਾਦ ਦਾ ਕੀ ਹਾਲ ਹੋਇਆ ਹੈ ਸ਼ੋਭ ਜੀ ਕੀ ਰਾਤ ਕੀ ਗੱਲਬਾਤ ਹੋਈ ਹੈ ਕਿੰਨੇ ਕਿਰੇ ਦੀ ਗੱਲ ਆ ਹੋਣੇ ਕੇ 10 2100 ਰੁਪਏ ਦਾ ਸੀ। ਹੂੰ। ਹੋਣੇ ਕੇ 10 ਵਜੇ ਦੇ ਕਰੀਬ ਹੁੰਦਾ ਟਾਈਮ ਸੀ। ਹੂੰ। ਉਹਨੇ ਤੇਲ ਪੋਆ ਕੇ ਗੱਡੀ ਪਜ ਗਈ। ਵੈਰੀ ਗੁੱਡ ਸੀ। ਉਹ ਡਰੂ ਗੱਡੀ ਸੀ। ਹੂੰ। ਕੀ ਬਾਹਰ ਨਿਕਲੇ ਸੀ? ਕੋਈ ਨਹੀਂ ਨਿਕਲੇ ਵਾਰ। ਤੇਲ ਪੋਆ ਕੇ ਬਸ ਟੱਕਣ ਲੱਗੇ ਲਾਂਡ ਪਜ ਗਏ। ਕਿਸੇ ਪਿੱਛੇ ਭਜੇ। ਹਾਂ ਉਹਦੇ ਟੱਕਣ ਮਾਰਿਆ ਉਹਦਾ ਗੱਡੀ ਦਾ ਲਾਈਟ ਟੁੱਟ ਗਈ। ਪਜ ਗਿਆ ਹੰ। ਕੀ ਬੋਲ ਰਿਹਾ ਜੀ ਇਹ ਬਸ ਇਹ ਕਹਿਣਾ ਚਾਹੁੰਦੇ ਸੀ ਵੀ ਜਿਹੜੇ ਵੀ ਵਰਦਾਤ ਹੁੰਦੀ ਹੈ ਬਹੁਤ ਜ਼ਿਆਦਾ 3-4 ਵਾਰ ਹੋ ਗਈ ਸਾਡੇ ਨਾਲ ਇੱਥੇ ਤੇ ਕੋਈ ਇਸ ਤੇ ਐਕਸ਼ਨ ਕੁਸ਼ਨ ਨਹੀਂ ਹੁੰਦਾ ਕੋਈ ਜ ਨਹੀਂ ਹਰ ਵਕਤ ਅੱਜਕੱਲ ਹੋਰ ਜ਼ਿਆਦਾ ਰਾਤ ਨੂੰ ਕੰਮ ਕਰਨਾ ਬਹੁਤ ਔਖ ਹੋ ਗਿਆ ਜੋ ਵੀ ਆਂਦਾ ਪ੍ਰੇਸ਼ਾਨੀ ਕਰਦਾ ਹੈ ਪੁਰਸਾਈ ਪੁਰਸਪੀਸੀਆਰ ਵਾਲਾ ਐਸੀ ਪਾਚ ਕੋਈ ਨਹੀਂ ਆਉਂਦਾ ਹੋਰ ਤਾਂ ਨਹੀਂ ਆਇਆ ਕੋਈ ਰਾਮ ਲਾਲ ਗੜਗੀ ਕਿਰਕਾ ਕੀ ਵਾਕਿਆ ਹੋਇਆ ਕੀ ਇਹ ਕਦੋਂ ਦੀ ਗੱਲ ਇਹ ਰਾਤ ਸਾਡੇ ਫੇਰ ਇੱਕ ਕਾਰ ਆਈ ਕਰੂਜ਼ ਗੱਡੀ ਸੀਗੀ ਉਹਨੇ ਰਾਤ ਤੇਲ ਪਾਉਣ ਵਾਸਤੇ ਹੀ ਮੁੰਡੇ ਉੱਥੇ ਤੇਲ ਪਾ ਕੇ ਗਿਆ ਹੀ ਹੈ ਪਾਣ ਲੱਗੀ ਹੈ ਤਾਂ ਉਹਨੇ ਤੇਲ ਪਵਾ ਕੇ ਨਾਲ ਦੀ ਗੱਡੀ ਤੇ ਸਲਫਮਾਦਾ ਗੱਡੀ ਭੱਜ ਗਈ ਜੀ ਰਾਤ ਇਹ ਸਾਡੇ ਅੱਜ ਇੱਕ ਪਹਿਲਾ ਵਾਕਾ ਨਹੀਂ ਹੈਗਾ ਦੋ ਸਾਲਾਂ ਚ ਚੌਥੀ ਪੰਜਵੀਂ ਵਾਰ ਦਾ ਵਾਕਾ ਹੈਗਾ ਅੱਜ ਤੋਂ 2 ਸਾਲ ਪਹਿਲਾਂ ਸਾਡੇ ਨਵਾਂ ਪੰਪ ਜਿਹੜਾ 100 HP ਦਾ ਪੰਪ ਲਾਇਆ ਹੋਇਆ ਉੱਥੋਂ ਬੱਚਾ ਆਪਦਾ ਹਿਸਾਬ ਲੈ ਕੇ ਤੇ ਸਮਾਨ ਕਲੋਨੀ ਦੇ ਵਿੱਚ ਦੀ ਆਇਆ ਸੀ 1 ਲੱਖ 43 ਹਜ਼ਾਰ ਗਿਆ ਖੋ ਕੇ ਲੈ ਗਏ ਸੀ ਉਹ ਸਵੇਰੇ ਉਹ ਵੀ 2 ਸਾਲ ਹੋ ਗਏ ਅੱਜ ਤੱਕ ਸਾਡੀ ਨਾ ਰਿਕਵਰੀ ਹੋਈ ਹੈ ਨਾ ਕੋਈ ਬੰਦੇ ਫਰੇਗੇ ਇੰਨਾ ਬੜਾ ਹਾਲ ਹੈ ਅਸੀਂ ਜੇਲਾ ਵੀ ਹੈਗਾ ਜੀ ਅਸੀਂ ਤਾਂ ਜਿਹੜੀ ਪਹਿਲਾਂ ਅਸੀਂ ਮਾਨ ਸਾਹਿਬ ਦੀ ਸਰਕਾਰ ਨੂੰ ਵੋਟ ਦੇਖਦੇ ਹੋਏ ਵੋਟਾਂ ਪਾਈਆਂ ਸੀ ਅੱਜ ਤੱਕ ਕਿਛਨ ਵੀ ਕੋਈ ਇਨਸਾਫ ਨਹੀਂ ਹੋਇਆ ਉਦੋਂ ਹੀ ਜ਼ਿਆਦੇ ਗੁੰਡਾਗਰਦੀ ਵਧੀ ਪਈ ਹੈ ਜੀ ਹਾਂ ਜੀ ਤੁਸੀਂ ਆਖਿਆ ਪੰਜਵਾਂ ਵਾਰ ਹੋਇਆ ਤੇ ਹਾਂ ਜੀ ਰਾਤ ਕਿੰਨੇ ਦਾ ਦੇਰ ਪਵਾਤੇ ਰਾਤ 21:00 ਦਾ ਪਾਕੀ ਹੈ ਅੱਜ ਇਹ ਪੰਜਵਾਂ ਛੇਵਾਂ ਵਕਾ ਹੈ ਸਾਡੇ ਪੰਪਾਂ ਦੇ ਅੱਛੀ ਤਾਂ ਕਹਿੰਦੇ ਇਹ ਇੰдый ਹਾਲਤ ਖਰਾਬ ਹੋਇਆ ਅਸੀਂ ਆਪਣੇ ਵਪਾਰ ਬੰਦ ਕਰਕੇ ਇਥੋਂ ਛੱਡ ਕੇ ਚਲੇ ਜਾਵਾਂਗੇ ਇਹੀ ਹਾਲ ਹੈ ਝੁੱਠੇ ਪਰਚੇ ਸਰ ਤੇ ਦੱਜ ਹੋ ਜਾਂਦੇ ਨੇ ਜਿਹੜੇ ਲੁਟੇੜੇ ਨੇ ਉਹਨਾਂ ਨੂੰ ਕਿਸੇ ਨੂੰ ਫਰਿਆ ਨਹੀਂ ਜਾਂਦਾ ਇਹ ਤਾਂ ਐਮਐਲਏ ਪ੍ਰਾਹ ਸਾਹਿਬ ਨੇ ਵੀ ਕਿਹਾ ਨਾ ਵੀ ਪ੍ਰਾਹ ਜੀ ਮੈਨੂੰ ਸਾਨੂੰ ਸਾਨੂੰ ਮੈਨੂੰ 1967 67 ਦਾ ਪੰਪ ਲੱਗਿਆ ਹੋਇਆ ਹੈਗਾ ਸਾਡੇ ਪੰਪ ਦਾ ਜਿਹਦੇ ਪਹਿਲਾਂ ਤੱਕ ਸਾਡਾ ਕੋਈ ਵਾਕੇ ਨਹੀਂ ਹੋਏ ਸੀ ਜਿਹੇ ਹੁਣ 2 ਸਾਲਾਂ ਤੋਂ ਸਾਡੇ ਪੰਪਾਂ ਤੇ ਲੋਕਾਂ ਨੂੰ ਰਹਿਣਾ ਡੁੱਬ ਰਿਹਾ ਵਪਾਰ ਦਾ ਕੀ ਹਾਲ ਹੋਇਆ ਪਿਆ ਨਾ ਹੋ ਉਹ ਪਰੇਸ਼ਾਨ ਸਾਰੇ ਇਦਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ ਨੋ ਇਲਮਾਂ ਦੀ ਤਾਕਤ ਮੇਰੀ ਕੀਤੀ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ ਪਤੀ ਪਤਨੀ ਚ ਅਣਬਣ ਜਾਂ ਕਿਰੇ ਲੋਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ ਬੇਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658 Eight seven two five zero four zero six five eight.